ਦੇਹ ਸ਼ਿਵਾ ਬਰ ਮੋ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ। ਨਾ ਡਰੂੰ ਅਰ ਸਿਉ ਜਬ ਜਾਏ ਲਰੂੰ, ਨਿਹਚੇ ਕਰ ਆਪਣੀ ਜੀਤ ਕਰੂੰ। ਔਰ ਸਿੱਖ ਹੂੰ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤੋਂ ਉਚਰੂੰ। ਜਬ ਆਪ ਕੀ ਔਧ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਜਬ ਆਪ ਕੀ ਔਧ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀਓ, ਆਓ ਬੜੇ ਪਿਆਰ ਸਤਿਕਾਰ ਨਾਲ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਤੋਂ ਪਹਿਲਾਂ ਮੇਰਾ ਛੋਟਾ ਵੀਰ ਬਹੁਤ ਸੁਚੱਜੇ ਢੰਗ ਨਾਲ ਤਕਰੀਬਨ ਤਕਰੀਬਨ ਸਾਰਾ ਪ੍ਰਕਰਮ ਜੋ ਹੈ ਉਹਨਾਂ ਨੇ ਆਪ ਦੇ ਨਾਲ ਸਾਂਝਾ ਕੀਤਾ ਹੈ। ਕਿਸ ਕਰਕੇ ਆਪਾਂ ਅੱਜ ਇਕੱਤਰ ਹੋਏ ਹਾਂ, ਲੋੜ ਕਿਉਂ ਸੀ ਔਰ ਇਹਦੇ ਵਿੱਚੋਂ ਆਪਾਂ ਗਾਂਹ ਕਿਵੇਂ ਤੁਰਨਾ, ਇਹ ਸਾਰਾ ਪ੍ਰਕਰਮ ਜਿਹੜਾ ਆਪ ਜੀ ਨਾਲ ਸਾਂਝਾ ਕਰਕੇ ਗਏ ਹਨ। ਕੁਛ ਆਪ ਸਿਆਣੇ ਵੀਰ ਜਿਨ੍ਹਾਂ ਦਾ ਬੜਾ ਲੰਮਾ ਤਜਰਬਾ ਹੈ, ਉਹਨਾਂ ਸਾਰਿਆਂ ਨੇ ਬੈਠ ਕੇ ਕੁਛ ਆਪਾਂ ਮਤੇ ਵੀ ਜੋ ਹਨ ਉਹ ਅਪਰੂਵ ਕਰਾਉਣੇ ਸੰਗਤਾਂ ਦੇ ਵਿੱਚੋਂ, ਉਹ ਵੀ ਆਪਦੇ ਸਨਮੁਖ ਪੇਸ਼ ਕੀਤੇ ਜਾਣਗੇ। ਸੋ ਦਾਸ ਦੀ ਡਿਊਟੀ ਇਹ ਲੱਗੀ ਸੀ ਕਿ ਅਸੀਂ ਤਕਰੀਬਨ ਤਕਰੀਬਨ ਜੋ ਕੁਛ ਹੈ ਹਾਲਾਤ ਜਿਹੜੇ ਬਣੇ ਹੋ ਆ, ਇਹਨਾਂ ਹਾਲਾਤਾਂ ਦੇ ਵਿੱਚੋਂ ਆਪਾਂ ਆਪਣੀ ਕੀ ਜ਼ਿੰਮੇਵਾਰੀ ਵਿਦੇਸ਼ਾਂ ਵਿੱਚ ਆਪਾਂ ਐਕਚੁਅਲੀ ਕਰ ਕੀ ਸਕਦੇ ਹਾਂ। ਕਈ ਵਾਰੀ ਇਹ ਆਮ ਗੱਲ ਹੁੰਦੀ ਆ ਕਿ ਸਿੱਖ ਜਿਹੜਾ ਆ ਉਹ ਹਰ ਸਿੱਖ ਜਿਹੜਾ ਬੜਾ ਚਿੰਤਤ ਰਿਹਾ, ਜਿੱਥੇ ਜਿੱਥੇ ਵੀ ਕੋਈ ਬੈਠਾ ਬਹੁਤ ਸਿੰਘਾਂ ਨਾਲ ਗੱਲ ਹੁੰਦੀ ਰਹਿੰਦੀ ਆ ਤੇ ਬਹੁਤਿਆਂ ਦੇ ਫੋਨ ਵੀ ਕਈ ਵਾਰੀ ਆਉਂਦੇ ਆ ਤੇ ਬੜੇ ਆਪਣੇ ਆਪ ਨੂੰ ਜਿੱਦਾਂ ਤਕਰੀਬਨ ਇੱਦਾਂ ਮਹਿਸੂਸ ਕਰ ਰਹੇ ਆ ਭਈ ਅਸੀਂ ਜੇ ਸਿਚੁਏਸ਼ਨ 'ਚ ਆ ਅਸੀਂ ਕੀ ਕਰੀਏ, ਤੇ ਉਹਨਾਂ ਨੂੰ ਕੋਈ ਜਿੱਦਾਂ ਕੋਈ ਦਿਸ ਨਹੀਂ ਰਿਹਾ ਵੀ ਕਿਸ ਪਾਸੇ ਕਰੀਏ, ਲੇਕਿਨ ਅੰਦਰ ਜਜ਼ਬਾ ਬਹੁਤ ਆ, ਬਹੁਤ ਮਨ ਦੇ ਵਿੱਚ ਇਹ ਭਾਵਨਾ ਆ ਵੀ ਇਸ ਹਾਲਾਤਾਂ ਦੇ ਵਿੱਚ ਮੈਂ ਆਪਣੇ ਤੌਰ 'ਤੇ ਕੀ ਕਰਾਂ। ਸੋ ਸੰਗਤ ਜੀ, ਇਹ ਜਿਹੜੇ ਇਕੱਠ ਹੁੰਦੇ ਆ, ਕਈ ਵਾਰੀ ਸਾਡੇ 'ਤੇ ਇਹ ਗੱਲਾਂ ਵੀ ਆਉਂਦੀਆਂ ਵੀ ਜੀ ਇਹ ਹੁਣ ਦੂਜੇ ਕੁ ਦਿਨ ਕੋਈ ਨਾ ਕੋਈ ਇਕੱਠ ਰੱਖ ਦਿੰਦੇ ਆ। ਭਾਈ ਦੇਖੋ, ਇਕੱਠਾਂ ਦੇ ਸਾਨੂੰ ਵੀ ਕੋਈ ਬਾਹਲਾ ਚਾਅ ਨਹੀਂ, ਨਾ ਹੀ ਇਹਦੇ 'ਚੋਂ ਅਸੀਂ ਕੋਈ ਕੱਢਣਾ ਹੁੰਦਾ, ਪਰ ਸਮੇਂ ਦੇ ਨਾਲ ਜੇ ਆਪਾਂ ਸੰਗਤਾਂ ਇਕੱਠੀਆਂ ਨਹੀਂ ਹੁੰਦੀਆਂ ਜਾਂ ਆਪਾਂ ਆਪਣੇ 'ਤੇ ਜਿਸ ਦੌਰ ਜਿਹੜਾ ਚੱਲ ਰਿਹਾ ਤੇ ਆਪਾਂ ਘਰੇ ਹੀ ਬੈਠੇ ਹਾਂ, ਆਪਾਂ ਸਾਂਝ ਨਹੀਂ ਪਾਉਂਦੇ, ਆਪਾਂ ਬੈਠ ਕੇ ਗੱਲਾਂ ਬਾਤਾਂ ਨਹੀਂ ਕਰਦੇ, ਇਹਦੇ ਵਿੱਚੋਂ ਹੀ ਗੁਰਮਤੇ ਹੋਣੇ ਆ, ਇਹਦੇ ਵਿੱਚੋਂ ਹੀ ਸਾਰਾ ਕੁਝ ਨਿਕਲਣਾ। ਇਹ ਬਹੁਤ ਜ਼ਰੂਰੀ ਹੁੰਦੀ ਆ ਕਿ ਨੈਗੇਟਿਵਿਟੀ ਜਿਹੜੀ ਬਹੁਤ ਫੈਲਾਈ ਜਾ ਰਹੀ ਆ, ਉਹਦੇ ਤੋਂ ਆਪਾਂ ਕਿਵੇਂ ਬਚਣਾ, ਉਹ ਤੋਂ ਸੇਧ ਕਿਵੇਂ ਲੈਣੀ ਆ। ਆਪਾਂ ਮੇਰਾ ਖਿਆਲ ਅਜਿਹੀ ਕੋਈ ਗੱਲ ਨਹੀਂ ਜਿਹੜੀ ਮੈਂ ਨਵੀਂ ਤੁਹਾਨੂੰ ਕੋਈ ਦੱਸਣੀ ਆ ਜਾਂ ਤੁਹਾਨੂੰ ਨਾ ਪਤਾ ਹੋਵੇ। ਸਾਰੀ ਗੱਲ ਮੇਰੇ ਤੋਂ ਵੱਧ ਤੁਸੀਂ ਸਮਝਦੇ ਆ, ਲੇਕਿਨ ਆਪਾਂ ਇੱਥੇ ਖੜ੍ਹ ਕੇ ਸਾਂਝ ਇਸ ਕਰਕੇ ਪਾਉਂਦੇ ਆ ਵੀ ਉਹਦੇ ਨਾਲ ਸਾਨੂੰ ਤਾਕਤ ਮਿਲਦੀ ਆ, ਇੱਕ ਐਨਰਜੀ ਮਿਲਦੀ ਆ, ਸਟਰੈਂਥ ਮਿਲਦੀ ਆ ਵੀ ਆਹ ਗੱਲਾਂ ਅਸੀਂ ਸਾਰੇ ਇਕੱਲੇ ਇਕੱਲੇ ਤਾਂ ਸੋਚ ਰਹੇ ਸੀ, ਪਰ ਜਦੋਂ ਆਪਾਂ ਇਕੱਠੇ ਇਕੱਠੇ ਬੈਠ ਕੇ ਉਹਨਾਂ ਗੱਲਾਂ 'ਤੇ ਵਿਚਾਰਾਂ ਕਰਦੇ ਹਾਂ, ਉਹਨਾਂ ਨਾਲ ਸਾਂਝ ਪਾਉਂਦੇ ਹਾਂ, ਸਾਨੂੰ ਬੜੀ ਤਾਕਤ ਮਿਲਦੀ ਆ ਆਪਾਂ ਸਾਰਿਆਂ ਨੂੰ ਹੀ ਵੀ ਹਾਂ ਵਾਕਿਆ ਹੀ ਪੰਥ ਜਿਹੜਾ ਹੈਗਾ ਇਹ ਤਾਂ ਐਵੇਂ ਗੱਲ ਆ, ਇਹ ਤਾਂ ਪੰਥ ਦਾ ਬਹੁਤ ਮਹਾਰਾਜ ਦੀ ਚੜ੍ਹਦੀ ਕਲਾ ਆ। ਸੋ ਇਸ ਕਰਕੇ ਅੱਜ ਦਾ ਜਿਹੜਾ ਇਕੱਠ ਆ, ਉਹਦਾ ਮੇਨ ਜਿਹੜਾ ਮੁੱਦਾ ਇਹ ਆ ਕਿ ਜੋ ਹਾਲਾਤ ਇਸ ਵੇਲੇ ਪੰਜਾਬ ਦੇ ਵਿੱਚ ਬਣੇ ਹੋ ਆ, ਇੱਕ ਧਿਰ ਜਿਹੜੀ ਆ ਉਹ ਸਾਰਾ ਕੁਝ ਮੰਨਣ ਦੇ ਬਾਵਜੂਦ ਵੀ, ਦੇਖੋ ਇਹ ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਆ ਕਿ ਇੱਕ ਧਿਰ ਸਾਰਾ ਕੁਝ ਮੰਨਣ ਦੇ ਬਾਵਜੂਦ ਵੀ ਬਿਲਕੁਲ ਛੱਡਣ ਲਈ ਤਿਆਰ ਨਹੀਂ। 2 ਵੀਕਾਂ ਬਾਅਦ ਇੱਕਦਮ ਮੁਨਕਰ ਹੋ ਗਏ ਭਈ ਅਸੀਂ ਵੈਸੇ ਹੀ ਆ ਗੱਲ ਕੀਤੀ ਸੀ। ਕਿੱਡੀ ਹਾਸੋਹਾਣੀ ਆ, ਸਾਰਾ ਕੁਝ ਮੰਨ ਕੇ ਸਾਰੇ ਸੰਸਾਰ ਨੇ ਦੇਖਿਆ ਜੋ ਕੁਝ ਹੋਇਆ, ਸਾਰੇ ਸੰਸਾਰ ਨੇ ਸਿਰ ਸਿੱਟ ਕੇ, ਜੇ ਜੁਰਤ ਸੀ ਤੇ ਉਦਣ ਕਹਿੰਦੇ ਨਹੀਂ ਭਾਈ ਅਸੀਂ ਕੁਝ ਵੀ ਨਹੀਂ ਕੀਤਾ। ਗੱਲ ਬਣਦੀ ਸੀ, ਕਹਿੰਦੇ ਨਹੀਂ ਅਸੀਂ ਕੁਝ ਵੀ ਨਹੀਂ ਕੀਤਾ, ਸਾਡੇ ਤੇ ਦੋਸ਼ ਲਾਏ ਗਏ ਆ, ਅਸੀਂ ਕੁਝ ਨਹੀਂ ਕੀਤਾ। ਪਰ ਸਾਰਾ ਕੁਝ ਮੰਨਣ ਤੋਂ ਬਾਵਜੂਦ ਮੁਕਤਸਰ ਸਾਹਿਬ ਇਕੱਠ ਕਰਕੇ ਸਾਰੀ ਗੱਲ ਤੇ ਪਾਣੀ ਫੇਰਤਾ ਕਿ ਬਿਲਕੁਲ ਅਸੀਂ ਕੁਝ ਨਹੀਂ ਕੀਤਾ। ਹੁਣ ਜੇ ਉਸ ਦੇ ਬਾਵਜੂਦ ਵੀ ਪੰਥ ਮੁੜ ਕੇ ਇਕੱਠਾ ਨਾ ਹੋਵੇ ਤੇ ਉਹਨਾਂ ਲੋਕਾਂ ਦਾ ਤਾਂ ਫਿਰ ਹੌਸਲਾ ਬਹੁਤ ਵੀ ਖਾਲਸਾ ਜੀ ਵੱਧ ਜਾਊਗਾ। ਆਪਾਂ ਨੂੰ ਸਿਰ ਤੋੜ ਕੇ ਕਰਨਾ ਪਊਗਾ ਵੀ ਨਹੀਂ ਭਾਈ, ਅਕਾਲ ਤਖਤ ਨਾਲ ਤੁਸੀਂ ਮੱਥਾ ਲਾਇਆ, ਅਕਾਲ ਤਖਤ ਸਾਹਿਬ ਤੋਂ ਤੁਸੀਂ ਮੰਨ ਕੇ ਗਏ ਸਾਰਾ ਕੁਝ, ਲੇਕਿਨ ਘਰ ਜਾ ਕੇ ਤੁਸੀਂ ਵਿਉਂਤਬੰਦੀ ਕਰਕੇ ਤੁਹਾਡੇ ਚਾਪਲੂਸ ਜਿਹੜੇ ਲੀਡਰ ਨਹੀਂ ਕਈ ਵਾਰੀ ਮਾੜਾ ਹੁੰਦਾ, ਚਾਪਲੂਸ ਜਿਹੜੇ ਦੁਆਲੇ ਦੁਆਲੇ ਚਗਿਰਦਾ ਆ, ਉਹ ਕਹਿੰਦੇ ਨਹੀਂ ਨਹੀਂ ਬਾਦਲ ਸਾਹਿਬ ਤੁਸੀਂ, ਤੁਹਾਡੇ ਵਰਗਾ ਲੀਡਰ ਹੈ ਹੀ ਕੋਈ ਨਹੀਂ, ਇਸ ਕਰਕੇ ਕੋਈ ਗੱਲ ਨਹੀਂ, ਅਸੀਂ ਸੰਭਾਲਾਂਗੇ ਤੁਹਾਨੂੰ। ਉਹ ਲੋਕਾਂ ਨੇ ਮੁੜ ਕੇ ਉਹਨਾਂ ਦਾ ਬੇੜਾ ਗਰਕ ਕਰਤਾ, ਬੇੜਾ ਗਰਕ। ਸਮਾਂ ਚੰਗਾ ਆਉਣ ਵਾਲਾ ਸੀਗਾ, ਅਸੀਂ ਪਿਛਲੇ ਹਫ਼ਤੇ ਵੀ ਗੱਲ ਕਰਦੇ ਸੀ, ਉਹਨਾਂ ਦੇ ਦਿਨ ਬਦਲ ਸਕਦੇ ਸੀ, ਲੇਕਿਨ ਮਹਾਰਾਜ ਨੂੰ ਮਨਜ਼ੂਰ ਨਹੀਂ, ਨਹੀਂ ਬਦਲਨੇ ਹੁਣ, ਕਿਉਂਕਿ ਉਹ ਸਿਮਰਨ ਕੌਰ ਬਾਦਲ ਦੀ ਜਿਹੜੀ ਕੀਤੀ ਹੋਈ ਅਰਦਾਸ ਆ, ਉਧਰ ਰਘਵੀਰ ਸਿੰਘ ਵੀ ਇਹ ਗੱਲ ਕਰਦਾ, ਕਹਿੰਦਾ ਪ੍ਰਧਾਨ ਜੀ ਅਰਦਾਸ ਤਾਂ ਸੱਚ ਹੋਣੀ ਹੈ ਨਾ, ਇਹਨਾਂ ਦਾ ਬੇੜਾ ਗਰਕਣਾ ਹੀ ਆ, ਉਹ ਸੱਚ ਹੋ ਰਿਹਾ। ਉਹ ਮੁੜ ਕੇ ਮੁਨਕਰ ਹੋ ਗਏ ਤੇ ਹੁਣ ਪੰਥ ਜਿਹੜਾ ਸਾਰੇ ਸੰਸਾਰ ਤੇ ਇਕੱਠਾ ਇਕੱਠਾ ਇੱਕਦਮ, ਬਿਲਕੁਲ ਇਹ ਲੋਕ ਮੁੜ ਕੇ ਸਫਾ ਵਿੱਚ ਨਹੀਂ ਆਉਣ ਦੇਣੇ।
ਸੰਗਤ ਜੀ, ਜੇ ਮੁੜ ਕੇ ਉਹ ਆ ਜਾਂਦੇ ਆ ਤੇ ਮੈਂ ਚਾਰ ਵਾਰੀ ਇਹ ਗੱਲ ਰਿਪੀਟ ਕਰ ਚੁੱਕਾ ਚੌਂ ਸਟੇਜਾਂ ਤੇ, ਫਿਰ ਮੁੜ ਕੇ 10, 20, 50 ਸਾਲ ਸੋਚਿਓ ਨਾ ਮੁੜ ਕੇ। ਜੇ ਹੁਣ ਸਮੇਂ ਤੇ ਆਪਾਂ ਅੱਜ ਜਿੱਦਾਂ ਤੁਸੀਂ ਸਿਰ ਜੋੜ ਕੇ ਬੈਠੇ ਆ, ਸਾਰੇ ਸੰਸਾਰ ਤੇ ਇਦਾਂ ਬੈਠੋ। ਇੱਥੇ ਵੀ ਬਹੁਤ ਮਤਭੇਦ ਸੀਗੇ, ਲੇਕਿਨ ਜਿੱਦਾਂ ਜਦੋਂ ਆਪਣੇ ਤੇ ਕੋਈ ਬੰਦਾ ਇਸ ਉਹ ਕਈ ਜਿਹੜੀ ਹੁੰਦੀ ਹੈ ਨਾ, ਕੋਈ ਇਹੋ ਜਿਹਾ ਘਟਨਾ ਹੁੰਦੀ ਆ ਜਿਹੜੀ ਸਾਨੂੰ ਸਾਰਿਆਂ ਨੂੰ ਇਕੱਤਰ ਕਰ ਦਿੰਦੀ ਆ, ਉਹ ਹੈਗਾ ਸਾਡਾ ਅਕਾਲ ਤਖਤ। ਜਦੋਂ ਅਕਾਲ ਤਖਤ ਨੂੰ ਸਿੱਧਾ ਹੱਥ ਪਾ ਲਿਆ, ਸਾਰੇ ਸਿੱਖ ਜਿੱਥੇ ਜਿੱਥੇ ਬੈਠੇ ਸੀ ਸਾਰੇ ਇਕੱਤਰ ਹੋ ਗਏ। ਪਰ ਨਹੀਂ, ਬਿਲਕੁਲ ਇਹ ਗੱਲ ਸਵੀਕਾਰ ਨਹੀਂ ਕੀਤੀ ਜਾਊਗੀ। ਸਾਡੇ ਲੱਖ ਮਤਭੇਦ ਹੋਣ, ਸਾਡੇ ਡਿਫਰੈਂਸ ਹੋਣ, ਵਿਚਾਰ ਵੀ ਨਾ ਮਿਲਦੇ ਹੋਣ, ਇੱਕ ਨੇ ਨਾ ਵੀ ਬੋਲੀਏ, ਤੇ ਜੇ ਸਾਨੂੰ ਸਿੱਧੇ ਤੌਰ ਤੇ ਚੈਲੰਜ ਕੀਤਾ ਨਾ ਲੋਕਾਂ ਨੇ, ਸਿੱਖ ਪੰਥ ਬਿਲਕੁਲ ਡਟ ਕੇ ਇਹਦਾ ਜਵਾਬ ਦੇਊਗਾ ਤੇ ਦੇ ਰਹੇ ਤੁਸੀਂ। ਆਹ ਸੁਨੇਹਾ ਜਿਹੜਾ ਇਹ ਤੁਹਾਡਾ ਸੁਨੇਹਾ ਨਾਲ ਨਾਲ ਉਹਨਾਂ ਨੂੰ ਜਾ ਰਿਹਾ। ਇਹ ਨਾ ਸਮਝੋ ਇਹਨਾਂ ਇਕੱਠਾਂ ਦਾ ਮਤਲਬ ਨਹੀਂ, ਬਹੁਤ ਵੱਡਾ ਇੰਪੈਕਟ ਹੈ ਇਹਨਾਂ ਦਾ। ਉਹਨਾਂ ਨੂੰ ਸੁਨੇਹਾ ਜਾ ਰਿਹਾ ਕਿ ਇੰਗਲੈਂਡ ਦੇ ਵਿੱਚ ਬਹੁਤ ਵੱਡਾ, ਕੱਲ੍ਹ ਦੀ ਸਾਨੂੰ ਪਤਾ ਲੱਗਿਆ ਵੀ ਇਕੱਠ ਹੋਇਆ, ਕੱਲ੍ਹ ਦੇ ਸਾਨੂੰ ਫੋਨ ਆਉਂਦੇ ਆ। ਉਹਨਾਂ ਨੂੰ ਇੱਕ ਇੱਕ ਗੱਲ ਤੁਹਾਡੀ ਦਾ ਸੁਨੇਹਾ ਜਾ ਰਿਹਾ, ਉਹ ਸਾਰੇ ਲੋਕ ਵੀ ਵਿਚਾਰ ਨਾਲ ਸੁਣਦੇ ਆ। ਸੋ ਇਸ ਕਰਕੇ ਖਾਲਸਾ ਜੀ, ਇਹ ਇਕੱਠ ਜਿਹੜੇ ਉਹਨਾਂ ਲੋਕਾਂ ਨੂੰ ਸਿੱਧਾ ਸੁਨੇਹਾ ਆ, ਅੱਜ ਦੇ ਇਸ ਇਕੱਠ ਵਿੱਚੋਂ ਸਿੱਧਾ ਸੁਨੇਹਾ ਆ ਵੀ ਸਿੱਖ ਕੌਮ ਨੇ ਜੋ ਕੁਝ ਤੁਸੀਂ ਕੀਤਾ ਉਹ ਕਦੀ ਵੀ ਭੁੱਲਣਾ ਨਹੀਂ, ਤੇ ਤੁਸੀਂ ਤੁਹਾਡੀ ਲੀਡਰਸ਼ਿਪ ਕੌਮ ਨੂੰ ਹੁਣ ਸਵੀਕਾਰ ਨਹੀਂ। ਜੋ ਮਰਜ਼ੀ ਜ਼ੋਰ ਲਾ ਲਓ, ਜਿਹੜਾ ਮਰਜ਼ੀ ਹੱਥ ਕੰਡਾ ਤੁਸੀਂ ਵਰਤ ਲਓ, ਲੇਕਿਨ ਕੌਮ ਨੇ ਤੁਹਾਨੂੰ ਸਵੀਕਾਰ ਨਹੀਂ ਕਰਨਾ। ਕੌਮ ਨੇ ਤਦੇ ਨਹੀਂ ਕਰਨਾ ਜੇ ਆਪਾਂ ਉਹਨਾਂ ਦੇ ਨਾਲ ਪਾਵਾਂ। ਆਪਾਂ ਬਾਹਰ ਬੈਠੇ ਆ, ਪਰ ਆਪਾਂ ਉਹਨਾਂ ਨਾਲ ਸਹਿਯੋਗ ਕਰਕੇ ਉਹਨਾਂ ਵੀਰਾਂ ਨੂੰ ਕਹਿਣਾ, ਭਾਈ ਤੁਸੀਂ ਤਕੜੇ ਹੋਵੋ। ਸਿੰਘ ਸਾਹਿਬ ਦੇ ਕੋਲ ਕੋਈ ਆਪਣੀ ਫੌਜ ਨਹੀਂ, ਉੱਥੇ ਕੋਈ ਉਹਨਾਂ ਕੋਲ ਖਜ਼ਾਨਾ ਨਹੀਂ, ਆਪਾਂ ਫੌਜ ਆ ਉਹਨਾਂ ਦੀ। ਜਿੱਥੇ ਜਿੱਥੇ ਸਿੱਖ ਬੈਠਾ ਉਹਨਾਂ ਨਾਲ ਉਹਨਾਂ ਨੂੰ ਤਾਕਤ ਮਿਲਦੀ ਆ। ਜਦੋਂ ਇਕੱਠ ਕਰਕੇ ਕਹਿੰਦੇ ਸਿੰਘ ਸਾਹਿਬ ਜੀ ਤੁਸੀਂ ਤਕੜੇ ਹੋ ਕੇ ਫੈਸਲੇ ਲਓ, ਕੇਸ ਬਣਾ ਦਿਓ, ਫੈਸਲੇ ਲੈਣ। ਫੈਸਲੇ ਤਦ ਲੈਣਗੇ ਜੇ ਆਪਾਂ ਆਹ ਆਵਾਜ਼ ਉਹਨਾਂ ਨੂੰ ਜਾਊਗੀ, ਆਹ ਸੁਨੇਹੇ ਮਤੇ ਜਾਣਗੇ, ਆਪਾਂ ਵੱਡੇ ਵੱਡੇ ਪ੍ਰੋਗਰਾਮ ਕਰਕੇ ਉਹਨੂੰ ਸੁਨੇਹੇ ਭੇਜਾਂਗੇ, ਉਹ ਫੈਸਲੇ ਲੈਣਗੇ ਕਿ ਕੌਮ ਮੇਰੇ ਨਾਲ ਖੜੀ ਆ। ਕੱਲ੍ਹ ਦੇ ਜਿਹੜੀ ਪ੍ਰੈਸ ਕਾਨਫਰੰਸ ਸੀਗੀ ਉਹਨਾਂ ਦੀ, ਜਦੋਂ ਸਵੇਰੇ ਤੁਸੀਂ ਸਾਰਿਆਂ ਨੇ ਖੋਲ੍ਹਿਆ, ਇੱਕਦਮ ਦੇਖਿਆ, ਉਹਦੇ ਤੋਂ ਸਾਨੂੰ ਇੱਕਦਮ 2-3 ਦਿਨ ਤੋਂ ਕੁਝ ਸਾਨੂੰ ਨਜ਼ਰ ਨਹੀਂ ਸੀ ਆ ਰਿਹਾ, ਲੇਕਿਨ ਉਹਨੇ ਸਾਫ਼ ਕਹਿ ਦਿੱਤਾ ਕਿ ਪੰਜ ਮੈਂਬਰੀ ਜਿਹੜੀ ਆ ਬਿਲਕੁਲ ਭਾਵੇਂ ਠੀਕ ਆ, ਧਾਮੀ ਸਾਹਿਬ ਦੀ ਉਹਨਾਂ ਨੇ ਗੱਲ ਕੀਤੀ ਆ ਔਰ ਬੜੀ ਸਿਫਤ ਕੀਤੀ ਉਹਨਾਂ ਦੀ ਕਿ ਵਧੀਆ ਇਨਸਾਨ ਆ, ਇਮਾਨਦਾਰ ਆ, ਗੁਰਸਿੱਖ ਆ, ਲੇਕਿਨ ਜੋ ਕੁਝ ਉਹਨਾਂ ਤੋਂ ਕਰਵਾਇਆ ਜਾ ਰਿਹਾ ਸੀ ਉਹਨਾਂ ਦੀ ਆਤਮਾ ਨੇ ਇਜਾਜ਼ਤ ਨਹੀਂ ਦਿੱਤੀ। ਹਰ ਬੰਦੇ ਦੇ ਅੰਦਰ ਆਤਮਾ ਆ। ਜੋ ਕੁਝ ਕਰਵਾਇਆ ਜਾ ਰਿਹਾ ਸੀ ਉਹਨਾਂ ਤੋਂ, ਉਹਨਾਂ ਦੀ ਆਤਮਾ ਨੇ ਕਿਹਾ ਨਹੀਂ, ਮੈਂ ਇਹ ਕਰਨਾ ਨਹੀਂ, ਮੇਰੇ ਤੋਂ ਇੱਕ ਵੱਡਾ ਗੁਨਾਹ ਪਾਪ ਤੁਸੀਂ ਕਰਵਾਤਾ, ਹੋਰ ਕਿੰਨੇ ਕਰਵਾਓਗੇ? ਕਿਸੇ ਸਿੰਘ ਨੇ ਮੈਨੂੰ ਦੱਸਿਆ, ਉਹਨੂੰ ਮਿਲਣ ਗਿਆ, ਕਹਿੰਦੇ ਮੈਨੂੰ ਦੱਸੋ ਮੈਂ ਆ ਜਾਣਾ, ਮੇਰੇ ਤੋਂ ਮੈਂ 4 ਸਾਲਾਂ 'ਚ ਕੀ ਕਰ ਲਿਆ, ਗਾਂਹ ਮੈਂ ਕੀ ਕਰ ਲਊਂਗਾ, ਮੈਨੂੰ ਰਹਿਣ ਦਿਓ, ਮੇਰੇ ਤੇ ਕਿਰਪਾ ਕਰੋ, ਮੇਰੀ ਆਤਮਾ ਮੈਨੂੰ ਹੁਣ ਇਜਾਜ਼ਤ ਨਹੀਂ ਦਿੰਦੀ, ਇਸ ਕਰਕੇ ਮੈਨੂੰ ਰਹਿਣ ਦਿਓ।
ਠੀਕ ਹੈ, ਹਰ ਬੰਦੇ ਦੀ ਇਨਸਾਨ ਦੀ ਆਤਮਾ ਵੀ, ਲੇਕਿਨ ਉਹਨਾਂ ਨੇ ਜਿਹਨੂੰ ਬਿਠਾ ਲੈਣਾ, ਉਹ ਤੋਂ ਇਹੀ ਕੰਮ ਕਰਾਉਣਾ। ਸੋ ਖਾਲਸਾ ਜੀ, ਉਹਨਾਂ ਨੂੰ ਸੁਨੇਹਾ ਦੇਣ ਦੇ ਨਾਲ ਨਾਲ ਆਪਾਂ ਸਾਰਿਆਂ ਨੇ ਸਿਰ ਜੋੜ ਕੇ, ਮੇਰੀ ਇੱਕੋ ਹੀ ਬੇਨਤੀ ਆ, ਆਪਾਂ ਸਾਰਿਆਂ ਨੇ ਸਿਰ ਜੋੜ ਕੇ ਅਕਾਲ ਤਖਤ ਸਾਹਿਬ ਨੂੰ ਆਪਾਂ ਆਜ਼ਾਦ ਕਰਾਉਣਾ। ਇਹ ਲੜਾਈ ਹੁਣ ਸ਼ੁਰੂ ਹੋ ਗਈ ਆ, ਇਹ ਸੰਘਰਸ਼ ਸ਼ੁਰੂ ਹੋ ਗਿਆ, ਇਹ ਸੰਘਰਸ਼ ਹੁਣ ਖਤਮ ਨਹੀਂ ਹੋਣ ਦੇਣਾ। ਮੇਰੀ ਬੇਨਤੀ, ਉਹ ਕਰ ਲੈਣ ਜੋ ਕਰਨਾ, ਲੇਕਿਨ ਤੁਸੀਂ ਸਿਰ ਜੋੜ ਕੇ ਲੱਗੇ ਰਹੋ। ਇਹਨੂੰ ਸਾਲ ਲੱਗ ਜਾਵੇ, 2 ਸਾਲ ਲੱਗ ਜਾਣ, 3 ਲੱਗ ਜਾਣ, ਅਕਾਲ ਤਖਤ ਸਾਹਿਬ ਇਹ ਖੁਦ ਮਤਾ ਪਾ ਚੁੱਕੇ ਆ ਕਿ ਅਕਾਲ ਤਖਤ ਸਾਹਿਬ ਸ਼੍ਰੋਮਣੀ ਕਮੇਟੀ ਦੇ ਅਧੀਨ ਨਹੀਂ ਚਾਹੀਦਾ। 1999 ਦਾ ਮਤਾ ਮੈਂ ਸਾਰਿਆਂ ਨੂੰ ਸਰਕਲ ਵੀ ਕੀਤਾ, ਇਹਨਾਂ ਦਾ ਆਪਣਾ ਪਾਇਆ ਮਤਾ, ਲੇਕਿਨ ਬਾਅਦ ਦੇ ਵਿੱਚ ਉਹਨੂੰ ਰੱਦ ਕਰਤਾ। ਕਿਉਂ ਰੱਦ ਕੀਤਾ? ਮੈਨੂੰ ਕੋਈ ਸਿੰਘ ਪੁੱਛਦਾ ਸੀ, ਮੈਂ ਕਿਹਾ ਰੱਦ ਇਸ ਕਰਕੇ ਕੀਤਾ ਕਿ ਇਹਨਾਂ ਨੇ ਕਿਹਾ ਵੀ ਜੋ ਕੁਛ ਇਹਨਾਂ ਤੋਂ ਕਰਾਉਣਾ ਸੀ ਇਹ ਤਾਂ ਗੱਲ ਨਿਕਲ ਗਈ, ਅਸੀਂ ਤਾਂ ਜੋ ਮਾੜਾ ਚੰਗਾ ਕੰਮ ਇਹਨਾਂ ਤੋਂ ਕਰਾਉਣਾ ਉੱਥੇ ਬਿਠਾਲ ਕੇ, ਤੇ ਜੇ ਇੰਡੀਪੈਂਡੈਂਟ ਹੋ ਗਏ ਤੇ ਇਹਨਾਂ ਨੇ ਸਾਡੇ ਹੱਥ ਠੋਕੇ ਬੰਨ੍ਹਣਾ ਨਹੀਂ, ਉਹ ਮਤਾ ਕੈਂਸਲ ਕਰਤਾ। ਪਤਾ ਇਹਨਾਂ ਨੂੰ ਵੀ ਆ, ਅਕਾਲ ਤਖਤ ਕਦੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਨਹੀਂ ਸੀ। ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਨੂੰ ਇੱਕ ਤਖਤ ਬਣਾਇਆ ਸਾਡਾ, ਦਿੱਲੀ ਨਾਲ ਹਮੇਸ਼ਾ ਟੱਕਰ ਲੈਣ ਲਈ ਉਹ ਤਖਤ ਬਣਾਇਆ ਸੀਗਾ ਬੜੀ ਸੋਚ ਸਮਝ ਨਾਲ, ਔਰ ਕੇਵਲ ਤਾਂ ਕੇਵਲ ਇਹ ਤਖਤ ਸਿਰਫ ਤਾਂ ਸਿਰਫ ਸਿੱਖਾਂ ਕੋਲ ਆ, ਕਿਸੇ ਕੌਮ ਕੋਲ ਅਜਿਹਾ ਕੋਈ ਇੰਸਟੀਟਿਊਸ਼ਨ ਨਹੀਂ ਜਿੱਥੋਂ ਹਰ ਸਿੱਖ, ਚਾਹੇ ਉਹ ਰਾਜਾ ਤੇ ਚਾਹੇ ਰੰਕ ਆ, ਉਹ ਭੈ ਕਰੇ। ਉਹ ਕੇਵਲ ਤਾਂ ਕੇਵਲ ਇੰਸਟੀਟਿਊਸ਼ਨ ਕੇਵਲ ਸਿੱਖਾਂ ਕੋਲ ਆ, ਕਿਸੇ ਕੋਲ ਨਹੀਂ। ਤੇ ਉਸ ਇੰਸਟੀਟਿਊਸ਼ਨ ਨੂੰ, ਉਹ ਸਾਡੀ ਇੱਕ ਸਰਬੋਤਮ ਸੰਸਥਾ ਨੂੰ ਇਹਨਾਂ ਨੇ ਗੁਲਾਮ ਬਣਾ ਕੇ ਇਹਨਾਂ ਲੋਕਾਂ ਨੇ ਆਪਣੀ ਸਿਆਸੀ ਤਾਕਤ ਤੇ ਹਾਵੀ ਲੈਣ ਲਈ, ਭਾਰੂ ਕਰਨ ਲਈ ਇਹਨਾਂ ਨੇ ਉਹਨੂੰ ਆਪਣੇ ਅਧੀਨ ਕਰਕੇ ਸਾਰੀ ਕੌਮ ਦਾ ਸਿਰ ਨੀਵਾਂ ਕੀਤਾ। ਤੇ ਅੱਜ ਸਿੱਖ ਜਿਹੜਾ ਆ ਉਹ ਅੰਦਰੋਂ ਬਲੂੰਦਰਿਆ ਪਿਆ। ਕਈ ਵਾਰੀ ਸਾਡੇ ਕੋਲ ਕਰਦੇ ਸਮਰੱਥ ਨਹੀਂ ਹੁੰਦੀ, ਪਰ ਅੰਦਰੋਂ ਹਰ ਸਿੱਖ ਜਿਹੜਾ ਆ ਉਹ ਉਬਲ ਰਿਹਾ ਵੀ ਮੈਂ ਕੀ ਕਰਾਂ, ਕੀ ਕਰ ਸਕੀਏ। ਭਾਈ ਜਜ਼ਬਾਤ ਆਪਾਂ ਕੰਟਰੋਲ ਕਰਕੇ ਇਹਦੇ ਲਈ ਯਤਨਸ਼ੀਲ ਹੋਣਾ। ਅਸੀਂ ਉਹਨਾਂ ਨੂੰ ਸੁਨੇਹੇ ਥਾਂ ਥਾਂ ਲਾਤੇ ਆ ਕਿ ਇਹਦਾ ਕੰਟਰੋਲ ਹੁਣ ਇਹਨਾਂ ਲੋਕਾਂ ਨਹੀਂ ਹੋਊਗਾ, ਪੰਜਾਬ ਦੇ ਲੋਕਾਂ ਕੋਲ ਵੀ ਨਹੀਂ ਹੋਊਗਾ, ਹਿੰਦੁਸਤਾਨ ਦੇ ਲੋਕਾਂ ਕੋਲ ਨਹੀਂ, ਸਮੁੱਚੀ ਦੁਨੀਆ ਦੇ ਸਿੱਖ ਅਕਾਲ ਤਖਤ ਸਾਹਿਬ ਨੂੰ ਜਿਹੜਾ ਆ ਉਹ ਉਹਦੀ ਜਿਹੜੀ ਆ ਰਹਿਨੁਮਾਈ ਸਾਰੇ ਸਿੱਖਾਂ ਤੇ ਆ, ਤੇ ਉਹਦਾ ਸੈਕਟਰੀਏਟ, ਉਹਦੀ ਜਿਹੜੀ ਫੌਜ ਆ, ਉਹਦਾ ਜਿਹੜਾ ਸੈਕਟਰੀ ਆ, ਜਿਹੜਾ ਦਾਇਰਾ ਆ, ਉਹ ਸਮੁੱਚੀ ਸਿੱਖ ਕੌਮ ਜਿਹੜੀ ਆ ਉਹ ਕਰੇਗੀ। ਸਮੁੱਚੇ ਸਿੱਖ ਕੌਮ ਦੇ ਜਿਹੜੇ ਲੋਕ ਆ ਉਹ ਅਕਾਲ ਤਖਤ ਸਾਹਿਬ ਜਿਹੜਾ ਆ ਉਹਦੀ ਸਰਵ ਉੱਚਤਾ ਲਈ ਇੱਕ ਸਮੁੱਚੇ ਵਰਲਡ ਦਾ ਢਾਂਚਾ ਜਿਹੜਾ ਹੋਵੇਗਾ, ਤਾਂ ਕਿ ਕੋਈ ਉਹਨੂੰ ਆਉਣ ਵਾਲੇ ਸਮੇਂ ਵਿੱਚ ਵੀ ਕਿਸੇ ਦੀ ਜ਼ਰੂਰਤ ਨਾ ਹੋਵੇ ਵੀ ਮੈਂ ਅਕਾਲ ਤਖਤ ਨੂੰ ਆਪਣੇ ਅਧੀਨ, ਤੇ ਸਿੰਘ ਸਾਹਿਬ ਨੂੰ ਕੋਈ ਜਿਹਦੀ ਮਰਜ਼ੀ ਹੋਈ ਜੇ ਸੱਦ ਕੇ ਇਹ ਕਹਿਤਾ ਜਾਵੇ, ਉਹਨਾਂ ਦੇ ਸਥਾਨ ਤੇ ਜਾ ਕੇ ਕਹਿਤਾ ਜਾਵੇ ਕਿ ਤੇਰਾ ਦਾਇਰਾ ਇੱਥੇ ਤੇ ਹੀ ਸੀਮਤ ਆ, ਤੂੰ ਇੱਕ ਇੰਪਲਾਈ ਆ, ਤੇ ਯਕੀਨ ਮੰਨੋ, ਜਦੋਂ ਇਹ ਗੱਲ ਮੈਂ ਸੁਣੀ, ਸਿੰਘ ਸਾਹਿਬ ਨੇ ਆਪ ਸਾਨੂੰ ਦੱਸੀ ਇਹ ਗੱਲ, ਤੇ ਦਿਲ ਜਿਹੜਾ ਸੀਗਾ ਉਹ ਅੰਦਰੋਂ ਜਿਹੜਾ ਸੀਗਾ ਉਹ ਬਲੂੰਦਰਿਆ ਗਿਆ ਕਿ ਸਿੰਘ ਸਾਹਿਬ ਦੀ ਕਿੱਡੀ ਵੱਡੀ ਅਵਸਥਾ ਹੋਵੇ ਤੇ ਇੱਕ ਇਹ ਬੰਦੇ ਜਿਹੜੇ ਦੋ ਦੋ ਟਕਿਆਂ ਦੇ ਬੰਦੇ ਆ ਕੇ ਇਹ ਕਹਿਣ ਸਿੰਘ ਸਾਹਿਬ ਨੂੰ ਸਾਡੇ ਨੂੰ ਕਿ ਤੇਰਾ ਦਾਇਰਾ ਸਾਹਿਬ ਇੱਥੇ ਤੱਕ ਆ, ਤੂੰ ਇੱਕ ਇੰਪਲਾਈ ਆ, ਇਸ ਕਰਕੇ ਆਪਣੀ ਔਕਾਤ ਵਿੱਚ ਰਹਿ, ਦੂਜੇ ਸ਼ਬਦਾਂ 'ਚ। ਸੋ ਸਤਿਗੁਰੂ ਕਿਰਪਾ ਕਰੇ, ਇਹ ਗੱਲ ਹੁਣ ਕਿਉਂਕਿ ਬਾਹਰ ਆ ਰਹੀ, ਆਪਾਂ ਸਾਰੇ ਜਾਣੇ ਉਹਦੇ ਤੋਂ ਅਵੇਅਰ ਆ, ਪਰ ਸਾਰਾ ਕੁਝ ਲੰਮੇ ਸਮੇਂ ਤੋਂ ਆ ਕੁਝ ਹੁੰਦਾ ਰਿਹਾ ਸੀ, ਲੇਕਿਨ ਆਪਾਂ ਨੂੰ ਪਤਾ ਨਹੀਂ ਸੀ। ਆ ਕੁਝ ਲੰਮੇ ਸਮੇਂ ਤੋਂ ਹੁੰਦਾ ਰਿਹਾ। ਇਦਾਂ ਜਲੀਲ ਕਰ ਕਰਕੇ ਇਹਨਾਂ ਨੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪਤਾ ਨਹੀਂ ਕਿੰਨੇ ਸਿੰਘ ਸਾਹਿਬ ਜਿਹੜੇ ਜਲੀਲ ਕਰ ਕਰਕੇ ਇਹਨਾਂ ਨੇ ਕੱਢੇ ਆ। ਲੇਕਿਨ ਹੁਣ ਸਮਾਂ ਆ ਗਿਆ, ਸਾਰਾ ਸਿੱਖ ਜਗਤ ਜਿਹੜਾ ਆ ਉਹ ਅਵੇਅਰ ਆ, ਉਹਨੂੰ ਪਤਾ ਕਿ ਇਹ ਗੱਲ ਹੁਣ ਚੱਲਣੀ ਨਹੀਂ, ਸਾਰੇ ਇਕੱਤਰ ਹੋ ਗਏ ਆ। ਸੋ ਆਉਣ ਵਾਲੇ ਸਮੇਂ ਵਿੱਚ ਸਮਾਂ ਬਦਲਣਾ ਖਾਲਸਾ ਜੀ, ਠੀਕ ਆ, ਉਹ ਆਪਣੇ ਹਿਸਾਬ ਨਾਲ ਕਰੀ ਜਾਣਗੇ, ਕਿ ਲੰਮਾ ਸਮਾਂ ਇਹ ਚੀਜ਼ ਉਹਨਾਂ ਦੀ ਹੁਣ ਚੱਲਣੀ ਨਹੀਂ। ਸਿੱਖ ਕੌਮ ਜਿਹੜੀ ਆ ਉਹ ਸਾਰੀ ਅਵੇਅਰ ਆ। ਸੋ ਸਤਿਗੁਰੂ ਕਿਰਪਾ ਕਰੇ, ਜੇ ਇਸ ਢੰਗ ਨਾਲ ਅੱਜ ਤੁਸੀਂ ਐਨ ਬਿਲਕੁਲ ਹਾਲ ਭਰ ਦਿੱਤਾ, ਇਹ ਪਤਾ ਲੱਗਦਾ ਕਿ ਸਿੱਖ ਕੌਮ ਜਿਹੜੀ ਆ ਉਹ ਆਪਣੇ ਅਕਾਲ ਤਖਤ ਸਾਹਿਬ ਦੀ ਕਿੰਨੀ ਸਮਰਪਿਤ ਆ, ਉਹਨਾਂ ਦੇ ਮਨ ਵਿੱਚ ਕੀ ਭਾਵਨਾ ਆ, ਉਹ ਚਾਹੁੰਦੇ ਆ ਕਿ ਅਕਾਲ ਤਖਤ ਆਜ਼ਾਦ ਹੋਵੇ। ਉੱਥੇ ਬੈਠੇ ਸਾਡੇ ਸਿੰਘ ਸਾਹਿਬ ਜਿਹੜੇ ਆ, ਉਹਨਾਂ ਨੂੰ ਅਸੀਂ ਕਈ ਵਾਰੀ ਤੁਲਨਾ ਤਾਂ ਦੇ ਦਿੰਦੇ ਆ ਵੀ ਜੀ ਸਾਡੇ ਪੋਪ ਦੇ ਬਰਾਬਰ ਆ। ਕਦੀ ਪੋਪ ਦੀ ਦੇਖੀ ਨਿਯੁਕਤੀ ਕਿੱਦਾਂ ਹੁੰਦੀ ਆ? ਕਦੀ ਨਹੀਂ ਦੇਖੀ। ਬਹੁਤ ਵੱਡਾ ਪ੍ਰੋਸੀਜਰ ਆ ਉਹਨਾਂ ਦਾ, ਮੈਂ ਇੱਥੇ ਜਾਣਾ ਨਹੀਂ ਉਸ ਪਾਸੇ, ਕਿਉਂਕਿ ਸਾਰੀ ਵਰਲਡ ਦਾ ਜਿਹੜਾ ਕੈਥੋਲਿਕ ਆ, ਉਹਨਾਂ ਦੇ ਕਾਰਡੀਨਲ ਉੱਥੇ ਬਹਿ ਕੇ ਇੱਕ ਹਫ਼ਤਾ ਬੈਠੇ ਰਹਿੰਦੇ ਆ, ਫੇਰ ਨਿਯੁਕਤੀ ਕਰਦੇ ਆ। ਤਾਂ ਇਹ ਵੀ ਨਹੀਂ ਕੋਈ ਕੱਲ੍ਹ ਨੂੰ ਜਾ ਕੇ ਠਾਲ ਦੋ, ਨਹੀਂ, ਉਹ ਉਦੋਂ ਤੱਕ ਰਹੇਗਾ ਜਦੋਂ ਤੱਕ ਉਹਦੀ ਮੌਤ ਨਹੀਂ ਹੋ ਜਾਂਦੀ ਜਾਂ ਕੋਈ ਇਹੋ ਜਿਹਾ ਕਾਰਨ ਨਹੀਂ ਬਣ ਜਾਂਦਾ, ਉਹ ਆਪਣੀ ਪਦਵੀ ਤੇ ਰਹੇਗਾ। ਤੇ ਇਹ ਗੱਲ ਆਪਾਂ ਨੂੰ ਵੀ ਖਾਲਸਾ ਜੀ ਇਹ ਅਵੱਸ਼ ਬਣਾਉਣੀ ਪੈਣੀ ਆ ਕਿ ਅਕਾਲ ਤਖਤ ਨੂੰ ਅਸੀਂ ਆਜ਼ਾਦ ਕਰਾਉਣਾ, ਤੇ ਇਹ ਲੋਕ ਜਿਹੜੇ ਉਹਦੇ ਤੇ ਗਲਬਾ ਪਾਈ ਬੈਠੇ ਆ, ਉਹਨਾਂ ਤੋਂ ਕਿਸ ਢੰਗ ਨਾਲ ਖਹਿੜਾ ਛਡਾ ਕੇ ਕੌਮ ਦੀ ਆਪਾਂ ਚੜ੍ਹਦੀ ਕਲਾ ਲਈ ਤਤਪਰ ਹੋਣਾ। ਮਤੇ ਵੀ ਪੜ੍ਹੇ ਜਾਣਗੇ, ਹੋਰ ਮੇਰੇ ਵੀਰਾਂ ਨੇ ਵੀ ਬੋਲਣਾ। ਸੋ ਮੈਂ ਇੱਥੇ ਹੀ ਆਪਣੇ ਵਿਚਾਰਾਂ ਨੂੰ ਸੀਮਤ ਕਰਦਾ। ਦੁਬਾਰਾ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ, ਹੁਣ ਜੇ ਮੈਂ ਨਾਂ ਲੈਣ ਲੱਗ ਪਵਾਂ ਹੋਰ ਸਮਾਂ ਲੱਗ ਜਾਣਾ, ਮੈਂ ਨਾਂ ਨਹੀਂ ਲੈਣੇ। ਨਿਊ ਕਾਸਲ ਤੋਂ ਲੈ ਕੇ ਤਕਰੀਬਨ ਨਾਰਥ ਸਾਊਥ ਤੱਕ ਮੈਂ ਤਕਰੀਬਨ ਤਕਰੀਬਨ ਮੇਨ ਗੁਰੂ ਘਰ ਜਿਹੜੀਆਂ ਪੰਥਕ ਸਟੇਜਾਂ, ਗੁਰੂ ਘਰ ਭਾਵੇਂ ਆਪਾਂ 200-300 ਕਹਿ ਦਿੰਦੇ ਆ, ਲੇਕਿਨ ਅਸੀਂ ਕਾਊਂਟ ਕਰੀਦੀਆਂ ਜਿਹੜੀਆਂ ਪੰਥਕ ਸਟੇਜਾਂ ਜਿੱਥੇ ਪੰਥ ਦੀ ਗੱਲ ਹੁੰਦੀ ਆ, ਜਿੱਥੇ ਦਿਨ ਰਾਤ ਕੋਈ ਮਸਲਾ ਹੋਵੇ ਉਹਨਾਂ ਨੂੰ ਚਿੰਤਾ, ਸਾਨੂੰ ਫੋਨ ਕਰ ਕਰ ਪੁੱਛਦੇ ਆ। ਉਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਹੋ ਕੇ ਉਹਨਾਂ ਨੇ 100% ਕਿਹਾ ਵੀ ਜੋ ਫੈਸਲੇ ਸਮੈਦਿਕ ਤੁਸੀਂ ਅੱਜ ਕਰੋਗੇ, ਸਾਰੀਆਂ ਗੁਰੂ ਘਰ ਜਿਹੜੇ ਮੇਨ ਗੁਰੂ ਘਰ ਸਾਰੇ ਪੰਥਕ ਆ, ਉਹ ਖਾਲਸਾ ਜੀ ਇੱਕ ਵੀ ਆਪਣੇ ਤੋਂ ਬਾਹਰ ਨਹੀਂ, ਸਾਰੇ ਆਪਣੇ ਨਾਲ ਆ। ਤੁਸੀਂ ਸਾਰੇ ਇੱਕ ਇੱਕ ਕਦਮ ਜਿਹੜੇ ਚੱਲ ਕੇ ਆਏ ਆ, ਆਪ ਸਾਰਿਆਂ ਦਾ ਹਾਰਦਿਕ ਧੰਨਵਾਦ ਆ। ਇੱਕ ਇੱਕ ਕਦਮ ਸਾਡੇ ਸਿਰ ਮੱਥੇ ਆ। media ਭਾਈ ਜਗਜੀਤ ਸਿੰਘ ਜੀ, ਅਕਾਲ ਚੈਨਲ, ਜਿਨ੍ਹਾਂ ਨੇ ਪ੍ਰੋਮੋ ਵੀ ਚਲਾਈ ਆ ਔਰ ਪ੍ਰੋਗਰਾਮ ਵੀ ਕੀਤੇ ਆ, ਦਿਲ ਦੀਆਂ ਡੂੰਘਾਈਆਂ ਤੋਂ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਆ। ਭਾਈ ਰਘਵੀਰ ਸੋਹਣਾ ਨੇ ਪ੍ਰੋਗਰਾਮ ਕੀਤੇ ਆ, ਹੋਰ ਨੌਜਵਾਨਾਂ ਨੇ ਪ੍ਰੋਗਰਾਮ ਕੀਤੇ, ਸਾਰਿਆਂ ਦਾ, ਕਿਉਂਕਿ ਇਹ ਪੰਥ ਆ। ਕੱਲ੍ਹ ਜਿਹੜੇ ਗੁਰੂ ਘਰਾਂ ਦੇ ਪ੍ਰਬੰਧਕ ਆ ਕੇ ਤੁਸੀਂ ਉੱਥੇ ਬੈਠੇ ਆ, ਉਹਦੇ ਨਾਲ ਬੜੀ ਤਾਕਤ ਮਿਲੀ ਸਾਨੂੰ। ਬਹੁਤਿਆਂ ਦੇ ਫੋਨ ਆਏ ਆ ਵੀ ਬਹੁਤ ਵਧੀਆ, ਇਸ ਢੰਗ ਨਾਲ ਪ੍ਰੋਗਰਾਮ ਹੋਣੇ ਚਾਹੀਦੇ ਆ, ਤਾਂ ਕਿ ਇੱਕ ਦੇ ਦੋ ਚੋਂ ਬੰਦਿਆਂ ਦੀ ਗੱਲ ਨਾ ਰਹਿ ਜਾਵੇ। ਭਾਈ ਅਸੀਂ ਕੁਛ ਵੀ ਨਹੀਂ, ਨਥਿੰਗ ਆ। ਇਹ ਪ੍ਰਬੰਧਕ ਆ, ਗੁਰੂ ਘਰ ਆ, ਸਾਡੀਆਂ ਸਟੇਜਾਂ ਆ ਜਿੱਥੇ ਆਪਾਂ ਆਪਣੀ ਆਵਾਜ਼ ਬੁਲੰਦ ਕਰਨੀ ਆ। ਜਦੋਂ ਆਪਾਂ ਇਕੱਠੇ ਹੋ ਜਾਂਦੇ ਫਿਰ ਤਾਕਤ ਬਣਦੀ ਆ। ਕੱਲਾ ਕੱਲਾ ਤਾਕਤ ਨਹੀਂ, ਕੋਈ ਬੰਦਾ ਤਾਕਤਵਰ ਨਹੀਂ। ਜਦੋਂ ਆਪਾਂ ਇਕੱਠੇ ਆ ਫਿਰ ਬਹੁਤ ਵੱਡੀ ਤਾਕਤ ਆ। ਤੇ ਡਾਕਟਰ ਸਾਧੂ ਸਿੰਘ ਜੀ, ਮੈਂ ਉਹਨਾਂ ਨੂੰ ਉਚੇਚੇ ਤੌਰ ਤੇ ਸੁਨੇਹਾ ਭੇਜਿਆ ਸੀਗਾ, ਉਹਨਾਂ ਨੂੰ ਬੇਨਤੀ ਕਰਿਓ, ਕਿਉਂਕਿ 6-7 ਗੁਰੂ ਘਰ ਆ ਜਿਨ੍ਹਾਂ ਦੇ ਚੇਅਰਮੈਨ ਆ, ਉਹ ਵੀ ਆਏ ਆ। ਬਹੁਤ ਦਿਲ ਦੀਆਂ ਡੂੰਘਾਈਆਂ ਤੋਂ ਸਾਰੇ ਵੀਰਾਂ ਦਾ ਧੰਨਵਾਦ ਆ। ਔਰ ਇਸੇ ਤਰ੍ਹਾਂ ਹੀ ਇਹਨੂੰ ਪੰਥ ਨੂੰ ਆਪਾਂ ਮੇਰੇ ਵੀਰ ਸਾਰੇ ਇਹਨੂੰ ਇਕੱਠੇ ਕਰਕੇ ਇਦਾਂ ਹੀ ਰੱਖਣਾ, ਇਦਾਂ ਹੀ, ਤਾਂ ਕਿ ਉਦੋਂ ਤੱਕ ਆਪਾਂ ਇਹ ਮੋਰਚਾ ਹੁਣ ਖਤਮ ਨਹੀਂ ਹੋਣਾ, ਇਹ ਮੋਰਚਾ ਚਾਲੂ ਰਹਿਣਾ ਜਦੋਂ ਤੱਕ ਅਕਾਲ ਤਖਤ ਜਿਹੜਾ ਆਜ਼ਾਦ ਨਹੀਂ ਹੋ ਜਾਂਦਾ। ਇੰਨੇ ਸ਼ਬਦਾਂ ਨਾਲ ਮੈਂ ਆਪਣੀ ਗੱਲ ਨੂੰ ਸੰਕੋਚਦਾ ਹੋਇਆ ਖਿਮਾ ਮੰਗਦਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।